ਜਿੱਥੇ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਹੋਈ ਆ, ਹੜ੍ਹਾਂ ਨੇ ਜਿਹੜੀ ਕੀ ਆ ਪਿੰਡਾਂ ਪਿੰਡਾਂ ਦੇ ਤਬਾਹੀ ਮਚਾਈ ਹੋਈ ਆ, ਉੱਥੇ ਹੀ ਜੇ ਗੱਲ ਕਰੀਏ ਤਾਂ ਪੰਜਾਬੀ ਸਿੰਗਰ ਹੋਣ ਜਾਂ ਹੋਰ ਕਈ ਕਲਾਕਾਰ ਹੋਣ, ਲਗਾਤਾਰ ਪੰਜਾਬੀਆਂ ਦੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਕਰਨ ਲਈ ਆਪਣੇ ਹੱਥ ਅੱਗੇ ਨੇ ਜਿਹੜੇ ਉਹ ਵਧਾ ਰਹੇ ਨੇ। ਉੱਥੇ ਹੀ ਜੇ ਮੋਗਾ ਦੀ ਗੱਲ ਕਰੀਏ, ਮੋਗਾ ਦੇ ਵਿੱਚ ਮੋਗਾ ਦੀ ਧੀ ਮੋਗਾ ਦੀ ਧੀ ਕਹੀ ਜਾਣ ਵਾਲੀ ਮਾਲਵਿਕਾ ਸੂਦ, ਸੋਨੂ ਸੂਦ ਦੀ ਸਿਸਟਰ ਨੇ, ਉਹ ਵੀ ਹੁਣ ਹੜ੍ਹ ਪੀੜਤਾਂ ਦੇ ਲਈ ਆ ਜਿਹੜਾ ਕੀ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਸੇਵਾ ਜਿਹੜੀ ਉਹਨਾਂ ਵੱਲੋਂ ਜਾਰੀ ਹੈ। ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿ ਹੁਣ ਵੀ ਮਾਲਵਿਕਾ ਸੂਦ ਨੇ ਲਗਾਤਾਰ ਉਹ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਆ ਜਿਹੜੀ ਉਹਨਾਂ ਵੱਲੋਂ ਪਹੁੰਚਾਈ ਜਾ ਰਹੀ ਆ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਕੀ ਹੈ ਪਿੰਡਾਂ ਦਾ ਜਿਹੜਾ ਉਹਨਾਂ ਵੱਲੋਂ ਦੌਰਾ ਕੀਤਾ ਜਾ ਰਿਹਾ। ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਰਾਸ਼ਨ ਦੀਆਂ ਕਿੱਟਾਂ ਨੇ ਜਿਹੜੀਆਂ ਮਾਲਵਿਕਾ ਸੂਦ ਵੱਲੋਂ ਪਿੰਡਾਂ ਪਿੰਡਾਂ ਦੇ ਵਿੱਚ ਪਹੁੰਚਾਈਆਂ ਜਾ ਰਹੀਆਂ ਨੇ। ਗੱਲਬਾਤ ਵੀ ਕਰਾਂਗੇ ਮਾਲਵਿਕਾ ਸੂਦ ਦੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਮਾਲਵਿਕਾ ਸੂਦ ਪਿਛਲੇ ਕਈ ਦਿਨਾਂ ਤੋਂ ਆ ਜਿਹੜਾ ਪਿੰਡਾਂ ਦਾ ਦੌਰਾ ਵੀ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ ਮਾਲਵਿਕਾ ਸੂਦ ਨਾਲ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡਾਂ ਦੇ ਵਿੱਚ, ਲਗਾਤਾਰ ਤੁਹਾਡੇ ਵੱਲੋਂ ਨੇ ਜਿਹੜੀਆਂ ਪਿੰਡਾਂ ਦੇ ਦੌਰੇ ਵੀ ਕੀਤੇ ਜਾ ਰਹੇ ਨੇ ਤੇ ਰਾਹਤ ਸਮੱਗਰੀ ਵੀ ਹੈ ਜਿਹੜੀ ਉੱਥੇ ਪਹੁੰਚਾਈ ਜਾ ਰਹੀ ਹੈ।
ਹਾਲਾਤ ਦੇਖੋ ਬਹੁਤ ਹੀ ਖਰਾਬ ਹੈ। ਕੱਲ ਵੀ ਅਸੀਂ ਅ, ਧਰਮਕੋਟ ਇਲਾਕੇ ਦੇ ਵਿੱਚ ਗਏ ਹਾਂ ਔਰ ਅਸੀਂ ਉੱਥੇ ਦੋ ਪਿੰਡ ਕਵਰ ਕੀਤੇ ਹੈ। ਸਾਰੇ ਪਿੰਡ ਦੇ ਵਿੱਚ ਜਿਹੜੀਆਂ ਜਿੱਥੇ ਫਸਲਾਂ ਖਰਾਬ ਹੋ ਗਈਆਂ, ਉੱਥੇ ਲੋਕਾਂ ਦੇ ਘਰ ਵੀ ਜਿਹੜੇ ਹੈ ਪੂਰੇ ਪਾਣੀ ਦੇ ਵਿੱਚ ਹੀ ਡੁੱਬ ਗਏ ਹੈ। ਇੱਕ ਪੂਰਾ ਪਿੰਡ ਜਿਹੜਾ ਹੈ, ਉਹਨਾਂ ਨੇ ਖਾਲੀ ਕਰਵਾਇਆ ਔਰ ਜਿਹੜੇ ਉੱਥੇ ਜਿਹੜੇ ਲੋਕ ਸੀਗੇ ਉਹ ਸ਼ਿਫਟ ਕਰਾਏ ਹੈ ਇੱਕ ਸਕੂਲ ਦੇ ਵਿੱਚ। ਲੋਕ ਤੁਸੀਂ ਦੇਖੋ, ਉੱਥੇ ਜਦ ਮੈਂ ਗਈ ਕੱਲ, ਉਹ ਉਹਨਾਂ ਦੇ ਹੱਥ ਦੇ ਵਿੱਚ ਇੱਕ ਬਲੈਂਕਟ ਫੜਿਆ ਹੋਇਆ ਔਰ ਉਹ ਕਹਿ ਰਹੇ ਕਿ ਸਾਡੇ ਕੋਲ ਬਸ ਇੱਕ ਇਹੀ ਚੀਜ਼ ਬਚੀ ਹੈ, ਸਾਡੇ ਪਸ਼ੂ ਜਿਹੜੇ ਹਜੇ ਉੱਥੇ ਹੀ ਹੈ। ਤੁਸੀਂ ਦੇਖੋ, ਜਦ ਉਹਨਾਂ ਦੇ ਪਸ਼ੂ ਉੱਥੇ ਤੇ ਘਰ ਦਾ ਇੱਕ ਜੀਅ ਵੀ ਉਹਨਾਂ ਨੇ ਉਸ ਘਰ 'ਚ ਰੱਖਿਆ, ਕਿਉਂਕਿ ਉਸ ਪਿੰਡ ਦੇ ਵਿੱਚ ਇੱਕ ਘਰ ਐਸਾ ਸੀ ਜਿਹੜਾ ਉੱਚਾ ਸੀ ਔਰ ਪਿੰਡ ਦੇ ਜਿੰਨੇ ਪਸ਼ੂ ਸੀ ਉਸ ਘਰ 'ਚ ਉਹਨਾਂ ਨੇ ਰੱਖੇ ਹੋਏ ਸੀਗੇ। ਲੇਕਿਨ ਹਾਲਾਤ ਇੰਨੇ ਖਰਾਬ ਹੈ ਕਿਉਂਕਿ ਰਾਸ਼ਨ ਜਿਹੜਾ ਸਹੀ ਲੋਕਾਂ ਕੋਲ ਨਹੀਂ ਪਹੁੰਚ ਪਾ ਰਿਹਾ, ਕਿਤੇ ਨਾ ਕੋਈ ਮਿਡਲ ਜਿਹੜਾ ਫੜ ਰਿਹਾ ਰਾਸ਼ਨ ਔਰ ਜਿਹੜੇ ਜ਼ਰੂਰਤਮੰਦ ਲੋਕ ਹੈ ਉਹਨਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ ਸੀ।
ਮੈਮ, ਜੇ ਗੱਲ ਕਰੀਏ ਆਪਾਂ, ਕਾਫੀ ਮਾੜੇ ਹਾਲਾਤ ਨੇ, ਘਰ ਨੇ ਜਿਹੜੇ ਉਹ ਪਾਣੀ ਦੇ ਵਿੱਚ ਲਗਾਤਾਰ ਡੁੱਬੇ ਹੋਏ ਨੇ, ਪਰ ਲੋਕ ਵੀ ਨੇ ਜਿਹੜੇ ਉਹ ਮਜਬੂਰ ਨੇ, ਆਪਣਾ ਘਰ ਵੀ ਨਹੀਂ ਛੱਡ ਕੇ ਜਾ ਸਕਦੇ। ਤੇ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਉੱਥੋਂ ਦੇ ਲੋਕਾਂ ਨੂੰ ਆ ਰਹੀਆਂ ਨੇ?
ਦੇਖੋ, ਕਿਤੇ ਨਾ ਕਿਤੇ ਚੋਰੀ ਵੀ ਹੋ ਰਹੀ ਹੈ ਕਿਉਂਕਿ ਘਰਾਂ ਦੇ ਵਿੱਚ ਲੋਕ ਨਹੀਂ ਹੈਗੇ ਤੇ ਅਹ, ਜੇ ਮੋਢੀ ਹੈਗਾ, ਜੇ ਬਾਈ ਚਾਂਸ ਵੀ ਨਿਕਲਦਾ ਤੇ ਉਨੀ ਦੇਰ 'ਚ ਘਰ ਦੀ ਚੋਰੀ ਹੋ ਰਹੀ ਹੈ। ਲੋਕਾਂ ਨੂੰ ਸਕਿਨ ਦੀਆਂ ਪ੍ਰੋਬਲਮ ਬਹੁਤ ਆ ਰਹੀ ਹੈ, ਲੋਕਾਂ ਦੇ ਪੈਰਾਂ ਦੇ ਵਿੱਚ ਛਾਲੇ ਹੋਏ ਹੋਏ ਹੈ। ਤਾਂ ਹੀ ਕੱਲ ਅਸੀਂ ਆਇੰਟਮੈਂਟਸ ਵੀ ਲੈ ਕੇ ਗਏ ਸੀ, ਦਵਾਈਆਂ ਲੈ ਕੇ ਗਏ ਸੀ, ਕਿਉਂਕਿ ਸਵੇਰ ਪੂਰੀ ਟੀਮ ਮੇਰੀ ਜਿਹੜੀ ਇੱਕ ਹੈਗੀ ਹੈ ਉਹ ਪਤਾ ਕਰਕੇ ਆਈ ਸੀ ਕੀ ਕੀ ਚੀਜ਼ਾਂ ਦੀ ਉਹਨਾਂ ਨੂੰ ਲੋੜ ਹੈ ਔਰ ਅਸੀਂ ਇੱਕ ਪਰਿਵਾਰਾਂ ਦੀ ਪੂਰੀ ਲਿਸਟ ਬਣਾਈ ਸੀ ਅ, ਤਾਂ ਕਿ ਜਿਹੜਾ ਰਾਸ਼ਨ ਹੈ ਉਹ ਜ਼ਰੂਰਤਮੰਦ ਔਰ ਸਹੀ ਪਰਿਵਾਰਾਂ ਕੋਲ ਪਹੁੰਚ ਸਕੇ ਜਿਹੜੇ ਵਾਕਈ ਲੋੜਵੰਦ ਹੈ। ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਪਾਣੀ ਦਾ ਲੈਵਲ ਡਾਊਨ ਵੀ ਜਾਊਗਾ, ਜਿਹੜਾ ਮੇਨ ਚੈਲੰਜ ਉਦੋਂ ਸ਼ੁਰੂ ਹੋਊਗਾ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਅ, ਫੈਲਣਗੀਆਂ, ਚਾਹੇ ਉਹ ਐਨੀਮਲਸ ਨੂੰ ਲੈ ਕੇ ਹੋਣ, ਚਾਹੇ ਲੋਕਾਂ ਨੂੰ ਲੈ ਕੇ, ਸਕਿਨ ਦੀਆਂ ਪ੍ਰੋਬਲਮਸ ਹੋਰ ਵੀ ਬਹੁਤ ਸਾਰੀਆਂ ਹੋਵਾਂਗੀਆਂ। ਲੇਕਿਨ ਇਹ ਅ, ਲੋਕਾਂ ਨੂੰ ਟੈਨਸ਼ਨ ਸੀ ਕਿ ਕੀ ਇਹ ਫਲੱਡਸ ਤੋਂ ਬਾਅਦ ਕੋਈ ਆਊਗਾ ਸਾਡੀ ਮਦਦ ਕਰਨ। ਲੇਕਿਨ ਮੈਂ ਉਹਨਾਂ ਨੂੰ ਇਹੀ ਅਮ, ਅ, ਪੱਕਾ ਕੀਤਾ ਹੈ ਕਿ ਤੁਸੀਂ ਫਿਕਰ ਨਾ ਕਰੋ, ਤੁਹਾਡੀ ਅ, ਭੈਣ, ਤੁਹਾਡੀ ਬੇਟੀ ਤੁਹਾਡੇ ਲਈ ਹਾਜ਼ਰ ਰਹੂਗੀ। ਮੈਂ ਈਵਨ ਜੇ ਮੈਂ ਹੁਣ ਵੀ ਇਹ ਕੰਮ ਕਰ ਰਹੀ ਹਾਂ, ਮੈਂ ਬਾਅਦ ਚੋਂ ਵੀ ਫਲੱਡਸ ਤੋਂ ਬਾਅਦ ਉਹਨਾਂ ਪਿੰਡਾਂ ਵਿੱਚ ਜ਼ਰੂਰ ਜਾਊਂਗੀ। ਮੈਂ ਆਪਣੇ ਵਾਅਦੇ ਦੀ ਬਹੁਤ ਪੱਕੀ ਹਾਂ।
ਅ, ਮਾਲਵਿਕਾ ਜੀ, ਗੱਲ ਕਰੀਏ ਆਪਾਂ, ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਰਾਸ਼ਨ ਉਹਨਾਂ ਕੋਲ ਆਲਰੇਡੀ ਬਹੁਤ ਪਹੁੰਚ ਚੁੱਕਾ ਹੈ, ਉਹ ਹਜੇ ਵੀ ਜਿਹੜੇ ਇਕੱਠੇ ਕਰ ਰਹੇ ਨੇ, ਪਰ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ, ਕਿਉਂਕਿ ਹਜੇ ਪਾਣੀ ਬਹੁਤ ਜ਼ਿਆਦਾ ਉੱਪਰ ਹੈ। ਜਦੋਂ ਪਾਣੀ ਡਾਊਨ ਹੋਊਗਾ, ਸਹੀ ਹਾਲਾਤ ਤਾਂ ਉਦੋਂ ਪਤਾ ਲੱਗਣਗੇ ਕਿ ਕਿਸ ਤਰ੍ਹਾਂ ਦੀ ਲੋੜ ਹੈ, ਕਿਉਂਕਿ ਘਰ ਨੇ ਜਿਹੜੇ ਬਹੁਤ ਜ਼ਿਆਦਾ ਨੁਕਸਾਨੇ ਜਾ ਚੁੱਕੇ ਨੇ ਲੋਕਾਂ ਦੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਇਹੀ ਕਹੂੰਗੀ ਜਿਹੜੇ ਰਾਸ਼ਨ ਵੀ ਦੇ ਰਹੇ ਆ ਉਹ ਚੀਜ਼ਾਂ ਦੇਣ ਅਹ ਜਿਹੜੀ ਰੈਡੀ ਟੂ ਈਟ ਹੋਣ, ਕਿਉਂਕਿ ਗੱਲ ਹੈ ਕਿ ਜਦ ਰਸੋਈ ਨਹੀਂ ਹੈ, ਚੁੱਲ੍ਹਾ ਹੀ ਨਹੀਂ ਹੈ, ਤੇ ਕਿੱਥੇ ਖਾਣਾ ਬਣਾਵਾਂਗੇ? ਕੱਲ ਵੀ ਅਸੀਂ ਸਮਾਨ ਜਿਹੜਾ ਦਿੱਤਾ ਹੈ ਰੈਡੀ ਟੂ ਈਟ ਹੀ ਦਿੱਤਾ ਹੈ। ਦੁੱਧ ਦੇ ਜਿਹੜੇ ਅਸੀਂ ਪਾਊਡਰ ਮਿਲਕ ਦਿੱਤਾ ਹੈ, ਚਾਹੇ ਉਹ ਰਾਈਸ ਹੋਣ ਇਨਸਟੈਂਟ, ਉਹ ਚੀਜ਼ਾਂ ਦਿੱਤੀਆਂ, ਕਿਉਂਕਿ ਉਹ ਚੀਜ਼ ਜਲਦੀ ਲੋਕ ਬਣਾ ਕੇ ਯੂਜ਼ ਕਰ ਸਕਦੇ ਹੈ। ਕਿਉਂਕਿ ਗੱਲ ਇਹ ਹੈ ਕਿ ਹੁਣ ਬਹੁਤ ਸਾਰੇ ਲੋਕ, ਐਨਜੀਓਜ਼ ਜਿਹੜੀਆਂ ਅੱਗੇ ਆ ਕੇ ਮਦਦ ਕਰ ਰਹੀਆਂ, ਲੇਕਿਨ ਕਿਤੇ ਨਾ ਕਿਤੇ ਜਦ ਇੰਨਾ ਅ, ਸਮੱਗਰੀਆਂ ਆਉਂਦੀਆਂ, ਉਹਦਾ ਗਲਤ ਫਾਇਦਾ ਵੀ ਉਠਾਇਆ ਜਾਂਦਾ ਹੈ। ਮੈਂ ਸਭ ਅੱਗੇ ਇਹੀ ਕਰੂੰਗੀ ਰਿਕੁਐਸਟ ਕਿ ਤੁਸੀਂ ਫਾਈਂਡ ਆਊਟ ਕਰੋ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ, ਤਾਂ ਕਿ ਆਪਾਂ ਉੱਥੇ ਪਹੁੰਚਾ ਸਕੀਏ। ਅ, ਹੁਣ ਅਸੀਂ ਕੁਝ ਜਗ੍ਹਾ ਤੇ ਪਤਾ ਕੀਤਾ, ਉਹ ਅ, ਇੱਕ ਦੋ ਜਗ੍ਹਾ ਤੇ ਸਾਨੂੰ ਬੋਟਸ ਦੀ ਵੀ ਆਈ ਹੈ ਕਿ ਉਹਨਾਂ ਨੂੰ ਬੋਟ ਚਾਹੀਦੀ ਹੈ, ਕਿਉਂਕਿ ਜਾਣ ਲਈ ਬਹੁਤ ਔਖਾ ਹੈ, ਇੰਨਾ ਪਾਣੀ ਦਾ ਲੈਵਲ ਉੱਪਰ ਹੋ ਗਿਆ। ਅਸੀਂ ਫਾਈਂਡ ਆਊਟ ਕਰ ਰਹੇ ਹਾਂ ਕਿ ਜਿੱਥੋਂ ਅਸੀਂ ਬੋਟ ਵੀ ਲੈ ਸਕੀਏ ਔਰ ਜ਼ਰੂਰੀ ਅ, ਕਿਤੇ ਨਾ ਕਿਤੇ ਡੋਨੇਟ ਕਰਾਂਗੇ। ਜ਼ਰੂਰਤ ਹੈ ਜੇ ਆਪਾਂ ਅ, ਕਿਸੇ ਦੀ ਮਦਦ ਕਰ ਰਹੇ ਹਾਂ, ਆਪਣਾ ਜਿਹੜਾ ਸਮਾਨ ਹੈ, ਸਮੱਗਰੀ ਹੈ, ਉਸ ਇਨਸਾਨ ਕੋਲ ਪਹੁੰਚੇ ਜਿਹੜਾ ਲੋੜਵੰਦ ਪਰਿਵਾਰ ਹੈ।
ਜੇ ਆਪਾਂ ਸੋਨੂ ਸੂਦ ਦੀ ਗੱਲ ਕਰੀਏ, ਕਰੋਨਾ ਕਾਲ ਦੇ ਵਿੱਚ ਵੀ ਸੋਨੂ ਸੂਦ ਨੇ ਫਲਾਈਟਾਂ ਦੇ ਵਿੱਚ ਲੋਕਾਂ ਨੂੰ ਘਰੇ ਪਹੁੰਚਾਇਆ, ਤੇ ਹੁਣ ਪੰਜਾਬ ਦੀ ਫਿਲਮ ਇੰਡਸਟਰੀ ਦੀ ਗੱਲ ਕਰ ਲਈਏ, ਸਿੰਗਰਾਂ ਦੀ ਗੱਲ ਕਰ ਲਈਏ, ਉਹ ਕਰੋ- ਅਹ ਜਿਹੜੇ ਹਾਲਾਤ ਚੱਲ ਰਹੇ ਨੇ, ਕਾਫੀ ਜਿਹੜੀ ਮਦਦ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਵੱਡੇ ਸਿੰਗਰ ਨੇ ਜਿਹੜੇ, ਉਹਨਾਂ ਵੱਲੋਂ ਵੋਟਾਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋਨੂ ਸੂਦ ਨੇ ਕੀ ਮੈਸੇਜ ਦਿੱਤਾ ਤੁਹਾਨੂੰ, ਕੀ ਕਿੱਦਾਂ ਦੀ ਜਿਹੜੀ ਹੋਰ ਮਦਦ ਆ ਉਹਨਾਂ ਵੱਲੋਂ ਕੀਤੀ ਜਾਵੇਗੀ?
ਅ, ਬਿਲਕੁਲ, ਅ, ਸੋਨੂ ਸੂਦ ਨੇ ਇਹੀ ਕਿਹਾ ਹੈ, ਮੇਰੇ ਭਰਾ ਨੇ, ਕਿ ਜੋ ਵੀ ਜ਼ਰੂਰਤ ਹੈ ਆਪਣੇ ਪੰਜਾਬ ਦੇ ਵਿੱਚ ਉਹ ਹਰ ਚੀਜ਼ ਪਹੁੰਚਣੀ ਚਾਹੀਦੀ ਹੈ। ਮੇਰੀ ਭੈਣ, ਅ, ਮੋਢੀ ਉਹਨਾਂ ਨੇ ਮੈਨੂੰ ਬਣਾਇਆ ਪੰਜਾਬ ਦਾ ਕਿ ਜੋ ਵੀ ਚਾਹੀਦਾ, ਚਾਹੇ ਉਹ ਬੋਟਸ ਹੋਣ, ਚਾਹੇ ਰਾਸ਼ਨ ਹੋਣ, ਚਾਹੇ ਲਾਈਫ ਜੈਕਟਸ ਹੋਣ, ਕੁਝ ਵੀ ਹੋਵੇ, ਚਾਹੇ ਤਰਪਾਲਾਂ ਹੋਣ, ਮੋਸਕੀਟੋ ਨੈਟਸ ਹੋਣ, ਇਹ ਕਿਉਂਕਿ ਬੇਸਿਕ ਚੀਜ਼ਾਂ ਤਰਪਾਲਾਂ, ਕਿਉਂਕਿ ਲੋਕਾਂ ਦੀ ਛੱਤਾਂ ਕਈਆਂ ਦੀ ਚੋਣ ਲੱਗ ਗਈ ਹੈ। ਪਿੰਡਾਂ ਦੇ ਵਿੱਚ ਜਦ ਅਸੀਂ ਗਏ, ਉਹਨਾਂ ਨੇ ਕਿਹਾ ਸਾਨੂੰ ਤਰਪਾਲਾਂ ਕਿਸੇ ਨੇ ਨਹੀਂ ਦਿੱਤੀਆਂ। ਅਸੀਂ ਕੱਲ ਵੀ ਦਿੱਤੀਆਂ, ਅੱਜ ਫੇਰ ਲੈ ਕੇ ਜਾ ਰਹੇ ਹੈਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅ, ਇੱਕ ਹੜ੍ਹ ਪ੍ਰਭਾਵਿਤ ਪਰਿਵਾਰ ਨੂੰ ਜੋ ਚਾਹੀਦੀ ਹੈ, ਅਸੀਂ ਉਹ ਉਪਲਬਧ ਕਰਾਵਾਂਗੇ, ਕਿਉਂਕਿ ਜਿਹੜਾ ਹੜ੍ਹ ਆਇਆ ਹੈ, ਉਹਦੇ ਨਾਲ ਜਿਹੜਾ ਪਾਣੀ ਹੈ, ਰਸਤਾ ਘਰ ਦੇ ਜ਼ਰੂਰ ਬੰਦ ਹੋ ਗਏ, ਲੇਕਿਨ ਜਿਹੜੇ ਹੌਸਲੇ ਹੈ ਪੰਜਾਬੀਆਂ ਦੇ ਬੁਲੰਦ ਹੈ, ਉਹ ਹੌਸਲੇ ਕਦੀ ਨਹੀਂ ਟੁੱਟਣਗੇ। ਔਰ ਇਹ ਜਿਹੜੀ ਸੇਵਾ ਹੈ, ਇੱਕ ਦੂਜੇ ਨਾਲ ਜਿਸੇ ਸਾਰੇ ਖੜੇ ਹੈ, ਉਹ ਐਵੇਂ ਹੀ ਖੜੇ ਰਵਾਂਗੇ ਔਰ ਸਾਥ ਦੇਵਾਂਗੇ।
ਜੇ ਆਪਾਂ ਗੱਲ ਕਰੀਏ ਰਾਸ਼ਨ ਜਿਹੜੇ ਪਹੁੰਚਾਉਂਦੇ ਨੇ ਲੋਕ, ਐਨਜੀਓਸ ਪਹੁੰਚਾਉਂਦੀਆਂ ਨੇ ਜਾਂ ਤੁਸੀਂ ਪਹੁੰਚਾ ਰਹੇ ਹੋ ਜਾਂ ਪੰਜਾਬੀ ਕਲਾਕਾਰ ਪਹੁੰਚਾ ਰਹੇ ਨੇ, ਜਿਹੜੇ ਬਾਹਰ ਬੈਠੇ ਨੇ ਲੋਕ ਉਹਨਾਂ ਤੱਕ ਬੜੇ ਈਜ਼ੀਲੀ ਪਹੁੰਚ ਜਾਂਦਾ, ਕਿਉਂਕਿ ਕੁਝ ਲੋਕ ਹੜ੍ਹਾਂ ਦੇ ਅੰਦਰ ਬੈਠੇ ਨੇ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਉਸ ਲਈ ਕੀ ਕੀਤਾ ਜਾ ਰਿਹਾ?
ਕੱਲ ਅਸੀਂ, ਮੈਂ ਤੁਹਾਨੂੰ ਜਿਵੇਂ ਦੱਸਿਆ, ਕੱਲ ਜਿਹੜੇ ਅਸੀਂ ਪਿੰਡ ਵਿੱਚ ਗਏ ਸੀ, ਉਹ ਪਿੰਡ ਪੂਰਾ ਖਾਲੀ ਕਰਤਾ ਉਹਨਾਂ ਨੇ, ਰੈਸਕਿਊ ਕੀਤਾ ਉਹ ਪਿੰਡ, ਕਿਉਂਕਿ ਉਹ 'ਚ ਪਾਣੀ ਪੂਰਾ ਭਰ ਗਿਆ। ਅਸੀਂ ਉਸ ਪਿੰਡ ਦੀ ਪੰਚਾਇਤ ਤੋਂ ਫੈਮਲੀਜ਼ ਦੇ ਨਾਮ ਲਿੱਤੇ ਜਿਹੜੇ ਮੋਢੀ ਵਿਦ ਫੋਨ ਨੰਬਰ। ਉੱਥੇ ਚਾਲੀ ਪਰਿਵਾਰ ਸੀ ਤੇ ਉਹ ਚਾਲੀ ਪਰਿਵਾਰ ਲਿਸਟ ਲੈ ਕੇ ਅਸੀਂ ਉਹਨਾਂ ਦੇ ਨਾਮ ਬਕਾਇਦਾ ਬੋਲੇ ਵਾਰੀ-ਵਾਰੀ ਕਰਕੇ ਔਰ ਉਹਨਾਂ ਦੇ ਹੱਥ ਸਮਾਨ ਫੜਾਇਆ। ਔਰ ਉਹਨਾਂ ਨੇ ਇਹੀ ਕਿਹਾ ਕਿ ਮੈਡਮ, ਇੰਨੀ ਦੇਰ ਦੇ ਲੋਕ ਆ ਰਹੇ, ਲੇਕਿਨ ਅੱਜ ਪਹਿਲੀ ਵਾਰੀ ਐਵੇਂ ਹੋਇਆ ਕਿ ਰਾਸ਼ਨ ਸਾਡੇ ਹੱਥ ਪਹੁੰਚਿਆ, ਨਹੀਂ ਤਾਂ ਅੱਧਾ ਸਮਾਨ ਜਿਹੜਾ ਰਸਤੇ 'ਚ ਹੀ ਰਹਿ ਜਾਂਦਾ। ਤੇ ਜ਼ਰੂਰਤ ਹੈ ਆਪਾਂ ਪ੍ਰੋਪਰ ਜੇ ਦੇਣਾ ਵੀ ਹੈ ਤੇ ਸਰਵੇ ਕਰੀਏ, ਫਾਈਂਡ ਆਊਟ ਕਰੀਏ ਕਿੱਥੇ ਕਿਸ ਚੀਜ਼ ਦੀ ਲੋੜ ਹੈ। ਇਹ ਨਾ ਹੋਵੇ ਜੇ ਆਪਾਂ ਡੋਨੇਸ਼ਨ ਵੀ ਦੇ ਰਹੇ ਹਾਂ ਜਾਂ ਸਮੱਗਰੀ ਵੀ ਦੇ ਰਹੇ ਹਾਂ, ਉਹ ਐਵੇਂ ਰੁਲਦੀ ਰਵੇ। ਚੀਜ਼ਾਂ ਜੇ ਸਹੀ ਹੱਦ ਤੱਕ ਨਹੀਂ ਪਹੁੰਚਣਗੀਆਂ, ਉਹ ਸਹੀ ਪਰਿਵਾਰਾਂ ਤੱਕ ਨਹੀਂ ਪਹੁੰਚਣਗੀਆਂ, ਆਪਣਾ ਜਿਹੜਾ ਸੇਵਾ ਦਾ ਕੋਈ ਫਾਇਦਾ ਨਹੀਂ ਹੋਣਾ।
ਆ ਬੋਟਸ ਦੀ ਕਾਫੀ ਕਮੀ ਆ ਰਹੀ ਹੈ। ਸੋਨੂ ਸੂਦ ਨਾਲ ਬੋਟਸ ਨੂੰ ਲੈ ਕੇ ਕੋਈ ਗੱਲ ਹੋਈ ਤੁਹਾਡੀ, ਕਿਸ ਤਰ੍ਹਾਂ ਦੀ ਸਹਾਇਤਾ ਨੇ ਜਿਹੜੀਆਂ, ਕਿਉਂਕਿ ਬੋਟਸ ਬਹੁਤ ਜ਼ਿਆਦਾ ਜ਼ਰੂਰੀ ਨੇ, ਪਾਣੀ ਬਹੁਤ ਜ਼ਿਆਦਾ ਖੜਾ ਹੈ?
ਬਿਲਕੁਲ।
ਲੋਕਾਂ ਤੱਕ ਪਹੁੰਚਣ ਲਈ ਬੋਟਸ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਹੈ।
ਬਿਲਕੁਲ, ਬੋਟਸ ਦੀ ਕਮੀ ਆ ਰਹੀ ਹੈ, ਬੋਟਸ ਮਿਲ ਵੀ ਨਹੀਂ ਰਹੀਆਂ। ਅਸੀਂ ਬਹੁਤ ਸਾਰੇ ਮੈਨੂਫੈਕਚਰਰਸ ਨਾਲ ਆਲਰੇਡੀ ਕੰਟੈਕਟ ਦੇ ਵਿੱਚ ਹਾਂ ਔਰ ਜਲਦੀ ਬੋਟਸ ਜਿਹੜੀਆਂ ਅਸੀਂ ਅਵੇਲੇਬਲ ਕਰਾ ਰਹੇ ਹਾਂ ਉਸ ਏਰੀਆ ਦੇ ਵਿੱਚ ਜਿੱਥੇ ਵਾਕਈ ਲੋੜ ਹੈਗੀ ਹੈ। ਬੋਟਸ ਵੀ ਅਸੀਂ ਜ਼ਰੂਰ ਦਵਾਂਗੇ ਆਪਣੀ ਐਨਜੀਓ ਵੱਲੋਂ ਜਿੱਥੇ ਜ਼ਰੂਰਤ ਹੈ। ਔਰ ਮੈਂ ਹੀ ਸਭ ਨੂੰ ਰਿਕੁਐਸਟ ਕਰੂੰਗੀ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਲੋੜ ਹੈ ਔਰ ਅਸੀਂ ਹਜੇ ਤੱਕ ਨਹੀਂ ਪਹੁੰਚੇ, ਤੁਸੀਂ ਸਾਡੇ ਸਕੈਨਰ ਕੋਡ ਜਿਹੜਾ ਆਨਲਾਈਨ ਹੈਗਾ ਉੱਤੇ ਸਕੈਨ ਕਰੋ, ਆਪਣੀ ਲੋਕੇਸ਼ਨ ਔਰ ਜਗ੍ਹਾ ਦੱਸੋ, ਤਾਂ ਦੱਸੋ ਕਿ ਕੀ ਕੀ ਚੀਜ਼ਾਂ ਦੀ ਲੋੜ ਹੈ, ਅਸੀਂ ਉੱਥੇ ਜ਼ਰੂਰ ਪਹੁੰਚਾਂਗੇ।
ਬਿਲਕੁਲ, ਮਾਲਵਿਕਾ ਸੂਦ ਵੱਲੋਂ ਜਿਹੜਾ ਕੀ ਆ ਵੱਡੀ ਗੱਲ ਆਖੀ ਗਈ ਹੈ ਕਿ ਅਸੀਂ ਸਕੈਨਰ ਕੋਡ ਹੈ ਜਿਹੜਾ ਉਹ ਸ਼ੇਅਰ ਕੀਤਾ, ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਕੋਈ ਰਾਸ਼ਨ ਹੈ ਜਿਹੜਾ ਨਹੀਂ ਪਹੁੰਚਿਆ, ਉਹ ਸਾਨੂੰ ਉਸ ਸਕੈਨ ਕੋਡ ਤੇ ਸਕੈਨ ਕਰਕੇ ਸਾਨੂੰ ਦੱਸਣ, ਸਾਨੂੰ ਆਪਣੀ ਲੋਕੇਸ਼ਨ ਸ਼ੇਅਰ ਕਰਨ, ਅਸੀਂ ਉੱਥੇ ਤੱਕ ਵੀ ਹੈ ਜਿਹੜਾ ਕੀ ਆ ਰਾਸ਼ਨ ਪਹੁੰਚਾਵਾਂਗੇ। ਗੱਲ ਕਰੀਏ ਸੋਨੂ ਸੂਦ ਦੀ ਤਾਂ ਕਰੋਨਾ ਟਾਈਮ ਦੇ ਵਿੱਚ ਵੀ ਕਾਫੀ ਉਹਨਾਂ ਵੱਲੋਂ ਜਿਹੜੀ ਕੀ ਆ ਲੋਕਾਂ ਦੀ ਮਦਦ ਕੀਤੀ ਗਈ ਸੀ, ਫਲਾਈਟਾਂ ਤੱਕ ਲੋਕਾਂ ਨੂੰ ਘਰੇ ਪਹੁੰਚਾਇਆ ਗਿਆ ਸੀ। ਤਾਂ ਹੁਣ ਉਸੇ ਰਾਹ ਤੇ ਆ ਜਿਹੜਾ ਮਾਲਵਿਕਾ ਸੂਦ ਵੀ ਆ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੱਲੇ-ਕੱਲੇ ਪਿੰਡ ਦੇ ਵਿੱਚ, ਕੱਲੇ-ਕੱਲੇ ਇਲਾਕੇ ਦੇ ਵਿੱਚ ਪਹੁੰਚ ਕਰ ਰਹੇ ਨੇ ਤੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਪੀੜਤ ਨੇ, ਉਹਨਾਂ ਤੱਕ ਹਰ ਸਹਾਇਤਾ ਜਿਹੜੀ ਉਹਨਾਂ ਵੱਲੋਂ ਪਹੁੰਚਾਈ ਜਾ ਰਹੀ ਹੈ। News21record ਦੇ ਲਈ ਸੌਰਵ ਅਰੋੜਾ, ਮੋਗਾ।